ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਏਗੀ। 19 ਨਵੰਬਰ ਤੋਂ 22 ਨਵੰਬਰ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚੋਂ ਗੁਰਜਣ ਵਾਲੇ ਚਾਰ ਵਿਸ਼ਾਲ ਯਾਤਰਾਵਾਂ ਨਗਰ ਕੀਰਤਨ ਦੇ ਰੂਪ ਵਿੱਚ ਕੱਢੀਆਂ ਜਾਣਗੀਆਂ। 23 ਤੋਂ 25 ਨਵੰਬਰ ਤੱਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮਾਗਮ ਦੀ ਲੜੀ ਚੱਲੇਗੀ। 1 ਕਰੋੜ ਤੋਂ ਵੱਧ ਸੰਗਤਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਦਾ ਅਨੁਮਾਨ ਹੈ ਤੇ ਉੱਥੇ ਹੀ ਸਾਰੀ ਸੰਗਤਾਂ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣਗੇ। ਸਾਡੇ ਗੁਰੂ ਸਾਹਿਬਾਨ ਜੀ ਦਾ ਦਿਹਾੜਾ ਹੈ ਅਤੇ ਅਸੀਂ ਵੱਡੇ ਪੱਧਰ ਤੇ ਮਨਾਉਣ ਜਾ ਰਹੇ ਹਾਂ।
ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਹੇਠ 350 ਸਾਲਾਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ 350 ਸਾਲਾਂ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਸ਼ਹਾਦਤ ਜਿਹੜੀ ਯਾਤਰਾ ਹੈ ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ, ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ। 19 ਤੋਂ 22 ਤਰੀਕ ਤੱਕ ਇਹ ਯਾਤਰਾਵਾਂ ਹੋਣਗੀਆਂ ਤੇ 23, 24, 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਬਾਬਾ ਬਕਾਲਾ ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ, ਪੂਰੇ ਪੂਰੇ ਸ਼ਹਿਰ ਰੋਸ਼ਨ ਕੀਤੇ ਜਾਣਗੇ ਤੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਪੰਜਾਬ ਦੇ ਹਰ ਇੱਕ ਵਿੱਦਿਅਕ ਅਦਾਰੇ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਕਾਲਜ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰਸ ਹੋਣਗੇ। ਸਾਰੇ ਸਰਕਾਰੀ ਸਕੂਲਾਂ 'ਚ, ਏਡਿਡ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਦੇ ਜਿਹਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਹੈ ਉਹ ਪੜ੍ਹਾਇਆ ਜਾਊਗਾ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇੱਥੇ ਹਰ ਤਰ੍ਹਾਂ ਦੇ ਪ੍ਰਬੰਧ, ਇੱਕ ਟੈਂਟ ਸਿਟੀ ਦਾ ਬੰਦੋਬਸਤ, light and sound show, drone show, ਹਰ ਤਰ੍ਹਾਂ ਦਾ ਜਿਹੜਾ ਬੰਦੋਬਸਤ ਉਹ ਕੀਤਾ ਜਾ ਰਿਹਾ। ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨ ਜਾਏਗਾ। ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਜ਼ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ ਸਾਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ 350 ਸਾਲਾ ਸਮਾਗਮ ਨੂੰ ਲੈ ਕੇ ਜਿਹੜਾ ਹੈ ਪੱਬਾਂ ਭਾਰ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਆਦੇਸ਼ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ, ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿਹਦੀ ਵੀ ਸ਼ਰਧਾ ਹੈ, ਉਹ ਸੁਝਾਅ ਦੇਣਾ ਚਾਹਵੇ, ਉਹ ਦੇ ਸਕਦਾ। ਤਾਂ 31 ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ, ਉਸ ਦੇ ਵਿੱਚ ਜੋ ਜੋ ਹੋਰ ਫੀਡਬੈਕ ਆਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ। ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ, ਆਪਣੀ ਈਮੇਲਸ ਹੈ, ਉਹ ਸੰਗਤ ਦੇ ਕੋਲ ਹੈ। ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ 350 ਸਾਲਾ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ। ਤੇ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਵਿੱਚ ਚਰਨ ਛੋਹ ਪ੍ਰਾਪਤ।